ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! SC commission Punjab ਮੁਰਦਾਬਾਦ! SC commission Punjab ਮੁਰਦਾਬਾਦ! ਐਸਸੀ
6 ਤਰੀਕ ਨੂੰ, 6 ਦਸੰਬਰ ਨੂੰ ਕੰਟਰੈਕਟਰ ਆਏ ਸੀਗੇ ਸਾਡੇ ਕੋਲ। ਸਭ ਤੋਂ ਪਹਿਲਾਂ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ। ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਇੱਦਾਂ ਦਾ, ਮੇਰੀ ਕੰਪਨੀ ਦਾ ਨਾਮ ਹੈਗਾ ਪੰਕਜ ਸਿਕਿਉਰਿਟੀ ਸਰਵਿਸਿਜ਼। ਮੈਂ ਕਿਹਾ ਠੀਕ ਹੈ ਜੀ। ਤੇ ਮੈਨੂੰ ਇੱਦਾਂ ਕਿਹਾ ਉਹਨਾਂ ਨੇ, ਕਹਿੰਦੇ ਕਿ ਜੀ ਅਸੀਂ ਠੇਕਾ ਲਿੱਤਾ ਹੈ, ਜੇ ਤੁਹਾਡੇ ਜਿਹੜੇ ਬੰਦੇ ਨੇ ਇਹ ਕੰਮ ਕਰਨ 'ਚ ਇੰਟਰਸਟ ਲੈਂਦੇ ਆ ਇੱਧਰ, ਤੇ ਸਾਡੀ ਫੀਸ ਹੈ ਇੱਕ। ਮੈਂ ਕਿਹਾ ਜੀ ਉਹ ਕਿਹੜੀ ਫੀਸ ਹੈ, ਕਿਸ ਚੀਜ਼ ਦੀ ਹੈ? ਉਹ ਮੈਨੂੰ ਕਹਿੰਦੇ ਜੀ ਕੰਮ ਕਰਨ ਦੀ ਸਾਡੀ ਫੀਸ, ਜਿਹੜਾ ਵੀ ਸਾਡੀ ਕੰਪਨੀ 'ਚ ਜੁਆਇਨ ਕਰਦਾ ਹੈ, ਅਸੀਂ ਉਸ ਤੋਂ ਪੈਸੇ ਲੈਂਦੇ ਆ। ਮੈਂ ਕਿਹਾ ਸਿੱਧਾ ਦੱਸੋ ਜੀ, ਰਿਸ਼ਵਤ ਲੈਂਦੇ ਤੁਸੀਂ? ਤੇ ਉਹਨਾਂ ਨੇ ਕਿਹਾ ਨਹੀਂ, ਇਹਨੂੰ ਅਸੀਂ ਫੀਸ ਹੀ ਕਹਿੰਦੇ ਆ, ਕਹਿੰਦੇ ਸਾਡੀ ਫੀਸ ਹੈ ਇਹ। ਤੇ ਮੈਂ ਪੁੱਛਿਆ ਜੀ ਕਿੰਨੀ ਫੀਸ ਹੈ? ਉਹ ਸਾਨੂੰ ਕਹਿੰਦੇ 25,000 ਰੁਪਏ ਫੀਸ। ਮੈਂ ਕਿਹਾ ਸਰ ਇੱਕ ਗੱਲ ਦੱਸੋ ਤੁਸੀਂ, ਇੱਕ ਬੰਦਾ ਹੈ ਚੰਡੀਗੜ੍ਹ 'ਚ ਜਿਹੜਾ ਵੀ ਸਾਡਾ LIC 'ਚ ਸਟਾਫ ਕਰ ਰਿਹਾ ਕੰਮ, ਉਹਦੀ ਸੈਲਰੀ ਜਿਹੜੀ ਹੈਗੀ ਹੈ 15,500 ਰੁਪਏ ਹੈ। ਤੇ ਜਿਹੜਾ ਸਾਡਾ ਪੰਜਾਬ 'ਚ ਸਟਾਫ ਕੰਮ ਕਰ ਰਿਹਾ, ਉਹਦੀ ਸੈਲਰੀ ਹੈਗੀ ਹੈ 12,300। ਮੈਂ ਕਿਹਾ ਜੀ 2 ਮਹੀਨੇ ਦੀ ਤਾਂ ਤਨਖਾਹ ਤੁਸੀਂ ਆਲਮੋਸਟ ਲੈ ਰਹੇ ਹੋ, ਤੇ ਉਹ ਬੰਦਾ 2 ਮਹੀਨੇ ਘਰ ਕਿੱਦਾਂ ਚਲਾਏਗਾ? ਤੇ ਉਹ ਮੈਨੂੰ ਸਿੱਧਾ ਉਹਨਾਂ ਦਾ ਜਵਾਬ ਸੀਗਾ, ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਹੈ ਉਹ ਸਾਨੂੰ ਫੀਸ ਦੇਗਾ ਤੇ ਆਪਾਂ ਰੱਖਾਂਗੇ, ਜੇ ਤੁਸੀਂ ਫੀਸ ਨਹੀਂ ਦੇ ਸਕਦੇ ਤੇ ਅਸੀਂ ਨਵਾਂ ਸਟਾਫ ਰੱਖ ਦਾਂਗੇ। ਤੇ ਉਸ ਦੀ ਸਾਡੇ ਕੋਲ ਰਿਕਾਰਡਿੰਗ ਵੀ ਪਈ ਹੈ ਬਕਾਇਦਾ। ਤੇ ਸਭ ਤੋਂ ਸਟਾਰਟਿੰਗ 'ਚ ਜਦ ਮੈਂ ਇਹ ਪ੍ਰਧਾਨ ਜੀ ਆਪਣੇ ਸਫਾਈ ਕਰਮਚਾਰੀ ਜਿਹੜੇ ਸਟਾਫ ਨੇ ਉਹਨਾਂ ਦੇ ਪ੍ਰਧਾਨ ਹੈ, ਇਹਨਾਂ ਨਾਲ ਡਿਸਕਸ ਕੀਤੀ, ਆਪਾਂ ਗੱਲਬਾਤ ਕੀਤੀ। ਤੇ ਸਭ ਤੋਂ ਪਹਿਲਾਂ ਅਸੀਂ ਡਿਵੀਜ਼ਨਲ ਮੈਨੇਜਰ ਨੇ ਸਾਡੇ LIC ਦੇ, ਅਸੀਂ ਉਹਨਾਂ ਨੂੰ ਕੰਪਲੇਂਟ ਦਿੱਤੀ, ਤੁਹਾਡਾ ਜਿਹੜਾ ਨਵਾਂ ਠੇਕੇਦਾਰ ਆ ਸਾਡੇ ਤੋਂ 25-25 ਹਜ਼ਾਰ ਰੁਪਏ ਮੰਗ ਰਿਹਾ। ਤੇ ਉਹਨਾਂ ਨੇ ਕੋਈ ਇਸ 'ਚ ਐਕਸ਼ਨ ਨਹੀਂ ਲਿੱਤਾ। ਉਹਨਾਂ ਨੇ ਕਿਹਾ ਜੀ ਮੇਰਾ ਕੋਈ ਰੋਲ ਹੀ ਨਹੀਂ ਹੈ, ਵੀ ਇਹ ਤੁਹਾਡਾ ਠੇਕੇਦਾਰ ਨਾਲ ਲਿੰਕ ਹੈ, ਸਾਡੇ ਨਾਲ ਕੋਈ ਤੁਹਾਡਾ ਕੰਟੈਕਟ ਨਹੀਂ ਹੋਣਾ ਚਾਹੀਦਾ, ਸਾਡਾ ਕੋਈ ਰੋਲ ਹੀ ਨਹੀਂ ਹੈ। ਤੇ ਅਸੀਂ ਫਿਰ ਉਹਨਾਂ ਨੂੰ ਪੁੱਛਿਆ ਕਿ ਸਰ ਅਸੀਂ ਕਿਹਦੇ ਕੋਲ ਜਾਈਏ? ਫਿਰ ਉਸ ਤੋਂ ਬਾਅਦ ਅਸੀਂ 24 ਤਰੀਕ ਨੂੰ DC ਸਾਹਿਬ ਨੂੰ ਲੈਟਰ ਦਿੱਤੀ ਸੀਗੀ। ਆਹ ਦੇਖੋ, ਮੈਂ ਤੁਹਾਨੂੰ ਦੇ ਸਕਦਾ ਹਾਂ, DC Chandigarh ਨੂੰ ਅਸੀਂ ਲੈਟਰ ਦਿੱਤੀ ਹੈ, ਸਾਰਿਆਂ ਦੇ ਬੰਦਿਆਂ ਦੇ ਸਾਈਨ ਹੈ ਜਿਨ੍ਹਾਂ ਨੇ ਮਤਲਬ ਇਹਦਾ ਵਿਰੋਧ ਕੀਤਾ ਸੀਗਾ। ਤੇ ਅਸੀਂ 24 ਤਰੀਕ ਨੂੰ ਇਹਨਾਂ ਨੂੰ ਲੈਟਰ ਰਿਸੀਵ ਕਰਾਈ ਸੀਗੀ DC ਸਾਹਿਬ ਜਿਹੜੇ ਨੇ ਸਾਡੇ ਚੰਡੀਗੜ੍ਹ ਦੇ। ਪਰ ਉਹਨਾਂ ਤੋਂ ਫਿਰ ਉਹਨਾਂ ਤੋਂ ਡਿਪਾਰਟਮੈਂਟ ਨੂੰ ਫੋਨ ਜ਼ਰੂਰ ਗਿਆ ਸੀਗਾ। ਫਿਰ ਡਿਪਾਰਟਮੈਂਟ ਵਾਲੇ ਨੇ ਸਾਡੇ ਨਾਲ ਗੱਲ ਕੀਤੀ, ਕਹਿੰਦੇ ਤੁਸੀਂ DC ਕੋਲ ਚੱਲ ਗਏ, ਹੁਣ ਤਾਂ ਅਸੀਂ ਬਿਲਕੁਲ ਹੀ ਤੁਹਾਨੂੰ ਰੱਖਣਾ ਹੀ ਨਹੀਂ ਹੈ। ਤੇ ਉਹੀ ਚੀਜ਼ ਹੋਈ। ਫਿਰ ਉਸ ਤੋਂ ਬਾਅਦ ਸਾਡੀ ਜਿਹੜੀ ਲੋਕਲ ਯੂਨੀਅਨ ਨੇ ਹੈਗੀ ਹੈ LIC ਦੀ, ਜਿਹੜੇ ਪਰਮਾਨੈਂਟ ਉੱਥੇ ਜੌਬ ਕਰ ਰਹੇ ਨੇ, ਉਹ ਸਾਡੀ ਐਸਸੀਆਂ ਦੀ ਉਹ ਬਣੀ ਹੋਈ ਹੈ। ਅਸੀਂ ਉਹਨਾਂ ਨਾਲ ਡਿਸਕਸ ਕੀਤੀ, ਕਿਉਂਕਿ ਸਾਡੇ ਤਕਰੀਬਨ ਜਿਹੜੇ ਮੈਂਬਰ ਹੈਗੇ ਨੇ ਇੱਥੇ ਸਫਾਈ ਕਰਮਚਾਰੀ ਨੇ, ਉਹ ਐਸਸੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ। ਤੇ ਅਸੀਂ ਉਹਨਾਂ ਕੋਲ ਗਏ, ਉਹਨਾਂ ਨੇ ਸਾਨੂੰ ਦੱਸਿਆ ਕਿ ਵੀ ਇੱਦਾਂ ਤਾਂ ਕੋਈ ਨਹੀਂ, ਅਸੀਂ ਡਿਸਕਸ ਕਰਦੇ ਆ। ਤੇ ਉਹਨਾਂ ਨੇ SDM sir ਜਿਹੜੇ ਸਾਡੇ ਹੈਗੇ ਨੇ ਸੋਨਮ ਕਰਕੇ ਹੈ, ਸੋਨਮ ਸਰ, ਉਹਨਾਂ ਨਾਲ ਡਿਸਕਸ ਕੀਤੀ। 31 ਤਰੀਕ ਤੱਕ ਉਹਨਾਂ ਨੇ ਕਿਹਾ ਜੀ ਅਸੀਂ ਕੋਈ ਨਹੀਂ ਜੀ, ਅਸੀਂ ਸਾਰਾ ਸਟਾਫ ਪੁਰਾਣਾ ਰੱਖਾਂਗੇ। 31 ਤਰੀਕ ਸ਼ਾਮ 4 ਵਜੇ ਸਾਨੂੰ ਦਫ਼ਤਰ ਵੱਲੋਂ ਇੱਦਾਂ ਬੁਲਾ ਕੇ ਮੀਟਿੰਗ ਲਿੱਤੀ ਗਈ ਸਾਡੀ। ਸਾਨੂੰ ਇੱਦਾਂ ਕਿਹਾ ਉਹਨਾਂ ਨੇ ਕਿ ਵੀ ਤੁਸੀਂ ਕੱਲ੍ਹ ਤੋਂ ਡਿਊਟੀ ਨਹੀਂ ਆਉਣਾ, ਤੁਹਾਡੀ ਜਗ੍ਹਾ ਤੇ ਨਵੇਂ ਬੰਦੇ ਰੱਖ ਲਏ ਆ। ਅਸੀਂ ਉਹਨਾਂ ਨੂੰ ਪੁੱਛਿਆ ਜੀ ਕਿਸ ਤੋਂ ਕਿਉਂ ਰੱਖਿਆ, ਸਾਡੀ ਕਮੀ ਕੀ ਹੈ? ਤੇ ਉਹ ਕਹਿੰਦੇ ਜੀ ਤੁਸੀਂ ਆਪਣੇ ਠੇਕੇਦਾਰ ਨਾਲ ਗੱਲ ਕਰੋ। ਉਸ ਚੀਜ਼ ਦੀ ਕੋਈ ਕਾਰਵਾਈ ਸਾਡੀ ਕੀਤੀ ਨਹੀਂ ਗਈ। ਪਹਿਲਾਂ ਆਪਾਂ ਡੀਸੀ ਨੂੰ ਦਿੱਤੀ, ਉਸ ਤੋਂ ਬਾਅਦ ਆਪਾਂ ਆਹ ਲੇਬਰ ਕਮਿਸ਼ਨਰ ਨੂੰ ਵੀ ਅਸੀਂ ਲੈਟਰ ਦੇ ਕੇ ਆਏ ਆ। ਫਿਰ ਲੇਬਰ ਕਮਿਸ਼ਨਰ ਨੂੰ ਵੀ ਅਸੀਂ ਦਿੱਤੀ ਸੀਗੀ ਕਿ ਪੰਕਜ ਸਿਕਿਉਰਿਟੀ ਸਰਵਿਸਿਜ਼ ਹੈ, ਇਹ ਸਾਡੇ ਤੋਂ 25,000 ਰਿਸ਼ਵਤ ਦੀ ਮੰਗ ਕਰ ਰਿਹਾ, ਪਰ ਉੱਥੋਂ ਵੀ ਸਾਨੂੰ ਕੋਈ ਸੁਣਵਾਈ ਨਹੀਂ ਹੋਈ। ਉੱਥੋਂ ਫੋਨ ਜ਼ਰੂਰ ਗਿਆ ਸੀਗਾ ਕੰਟਰੈਕਟਰ ਨੂੰ, ਉਹਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਕਿ ਬਈ ਅਸੀਂ ਪੁਰਾਣੇ ਬੰਦੇ ਰੱਖਾਂਗੇ, ਪਰ 1 ਤਰੀਕ ਨੂੰ ਉਹਨੇ ਨਵੀਂ ਟੀਮ ਆਪਣੀ ਭੇਜਤੀ। ਤੇ ਅੱਜ ਸਾਨੂੰ 8 ਤਰੀਕ ਹੋ ਗਈ ਅੱਜ, ਤੇ ਆਪਾਂ ਆਫਿਸ ਦੇ ਬਾਹਰ ਹੀ ਬੈਠੇ ਆ ਤੇ ਕਿਸੇ ਨੇ ਸਾਡੀ ਕੋਈ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ, ਸਾਨੂੰ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਗਈ। ਤੇ ਅਸੀਂ ਅੱਜ ਆਏ ਨੇ ਬਲਵਿੰਦਰ ਕੁਮੜਾ ਜੀ, ਸਾਡੀ ਬੜੀ ਉਹ ਹੈਗੀ ਹੈ, ਇਹਨਾਂ ਤੋਂ ਇੱਕ ਰਿਕੁਐਸਟ ਹੈ ਕਿ ਇਹ ਸਾਡੇ ਮੈਟਰ ਨੂੰ ਹੱਲ ਕਰਾਉਣ ਸਾਡਾ। ਸਾਡੀ ਇਹ ਰਿਕੁਐਸਟ ਹੈ ਕਿਉਂਕਿ ਇਹ ਜਿੰਨੀ ਜ਼ੋਰ ਸ਼ੋਰ ਨਾਲ ਚਲਾ ਰਹੇ ਆ ਐਸਸੀ ਬੀਸੀਆਂ ਦਾ ਕੰਮ, ਸਾਨੂੰ ਵੀ ਇਹਨਾਂ ਤੋਂ ਆਸ ਹੈ ਕਿ ਇਹ ਸਾਡਾ ਕੰਮ ਵੀ ਕਰਾਉਣਗੇ। Thank you.
ਅੱਛਾ ਸਰ, ਜਿਹੜਾ ਤੁਸੀਂ ਐਸਸੀ ਕਮਿਊਨਿਟੀ ਦੀ ਗੱਲ ਕੀਤੀ ਹੈ, ਇਹ ਜਿੰਨੇ EMPLOYEE ਬਾਹਰ ਕੱਢੇ ਆ ਸਾਰੇ ਐਸਸੀ ਨੇ?
ਦੇਖੋ ਜੀ, ਹਾਂ, ਮੈਂ ਇਸ ਚੀਜ਼ ਤੇ ਵੀ ਆਉਂਦਾ ਜੀ। ਦੇਖੋ, ਸਭ ਤੋਂ ਪਹਿਲਾਂ ਸਾਡੀ ਜਿਹੜੀ ਚੰਡੀਗੜ੍ਹ ਦੀ ਟੀਮ ਸੀਗੀ, ਜਿਹੜੇ ਟੋਟਲ 25 ਬੰਦੇ ਸੀਗੇ ਜਿਹੜਾ ਉਹਨਾਂ ਨੇ ਕੱਢੇ ਆ, ਉਸ 'ਚ ਤਿੰਨ ਬੰਦੇ ਜਿਹੜੇ ਸੀਗੇ ਜਨਰਲ ਕੈਟਾਗਰੀ ਦੇ, ਜਿਹੜੇ ਕੇਅਰ ਟੇਕਰ ਸੀਗੇ, ਉਹ ਰੱਖੇ ਗਏ ਨੇ। ਤਿੰਨ ਬੰਦੇ ਜਨਰਲ ਸੀਗੇ, ਉਹ ਰੱਖਤੇ। ਜਿਹੜੇ ਐਸਸੀ ਕਮਿਊਨਿਟੀ ਦੇ ਸਾਡੇ ਸਫਾਈ ਵਾਲੇ ਸੀਗੇ, ਉਹ ਤਕਰੀਬਨ ਆਲਮੋਸਟ ਸਾਰੇ ਕੱਢਤੇ ਸੀ। ਇੱਕ ਵੀ ਬੰਦਾ ਮਤਲਬ ਸਾਡਾ ਜਿਹੜਾ ਨਹੀਂ ਰੱਖਿਆ ਗਿਆ। ਤਿੰਨ ਬੰਦੇ ਜਿਹੜੇ ਆਫੀਸਰ ਦੇ ਘਰ 'ਚ ਕੰਮ ਕਰਦੇ ਨੇ, ਜਿਹੜੇ ਕੇਅਰ ਟੇਕਰ ਦਾ ਕੰਮ ਕਰ ਰਹੇ ਜਾਂ ਉਹਨਾਂ ਦੇ ਘਰ 'ਚ ਜਿਹੜਾ ਮਤਲਬ ਮਾਲੀ ਦਾ ਕੰਮ ਕਰ ਰਹੇ, ਉਹਨਾਂ ਨੂੰ ਰੱਖਿਆ ਗਿਆ। ਬਾਕੀ ਸਾਡੀ ਸਾਰੀ ਟੀਮ ਨੂੰ ਕੱਢ ਦਿੱਤਾ ਗਿਆ।
ਤੇ ਇਹ ਜਿਹੜੇ ਸਫਾਈ ਕਰਮਚਾਰੀ ਹੈ, ਕੌਣ ਨੇ? ਇਹ ਜਿਹੜੇ ਕਿਸ ਕੈਟਾਗਰੀ ਦੇ ਜਿਹੜੇ EMPLOYEE ਨੇ?
ਇਸ 'ਚ ਸਰ ਮੈਂ ਕੈਟਾਗਰੀ, ਹਾਂ, ਮੈਂ ਕੈਟਾਗਰੀ ਤੁਹਾਨੂੰ ਇੱਕ ਉਹ ਕਰਦਾ। ਇਸ ਕੰਟਰੈਕਟ 'ਚ ਨਾ ਇੱਕ ਸਫਾਈ ਕਰਮਚਾਰੀਆਂ ਦੀ ਪੋਸਟ ਸੀਗੀ ਤੇ ਉਹਦੇ ਨਾਲ ਆਫਿਸ ਅਟੈਂਡੈਂਟ ਹੁੰਦੇ ਨੇ ਜਿਹੜੇ ਪੀਐਨ ਜਿਹਨੂੰ ਆਪਾਂ ਕਹਿੰਦੇ ਹਾਂ, ਇੱਕ ਉਹ ਪੋਸਟ ਹੁੰਦੀ ਹੈ ਤੇ ਉਸ ਦੇ ਨਾਲ ਇੱਕ ਆਪਣਾ ਕੇਅਰ ਟੇਕਰ ਦਾ ਕੰਮ ਹੁੰਦਾ, ਜਿਹੜੇ ਜਿੱਦਾਂ ਸਾਡੇ ਉੱਧਰ ਗੈਸਟ ਹਾਊਸ ਹੈ, ਕੁਛ ਕੇਅਰ ਟੇਕਰ ਉਹਨਾਂ ਦੀ ਕੇਅਰ ਵਾਸਤੇ ਰੱਖੇ ਹੁੰਦੇ ਨਾ, ਤੇ ਇੱਕ ਉਹ ਪੋਸਟ ਹੈ, ਇੱਕ ਮਾਲੀ ਦੀ ਪੋਸਟ ਹੈ, ਇੱਕ ਸੁਪਰਵਾਈਜ਼ਰ ਦੀ ਪੋਸਟ ਹੈ।
ਤੇ ਕਿੰਨੇ ਨੇ ਟੋਟਲ EMPLOYEE?
ਇਹ ਟੋਟਲ 77 ਹੈ ਪੂਰੇ ਚੰਡੀਗੜ੍ਹ ਤੇ ਪੰਜਾਬ ਦੇ ਮਿਲਾ ਕੇ।
ਨਹੀਂ, ਤੁਸੀਂ ਤਾਂ ਚੰਡੀਗੜ੍ਹ ਵਾਲੇ ਪਾਸੋਂ ਆਏ ਹੋ।
ਅਸੀਂ ਚੰਡੀਗੜ੍ਹ ਤੋਂ ਆਏ, ਪਰ ਸਾਰਾ ਕੰਮ ਮੈਂ ਹੀ ਦੇਖਦਾ ਸੀਗਾ। ਸੁਪਰਵਾਈਜ਼ਰ ਦਾ ਵੀ ਕੰਮ ਸੀ ਮੇਰੇ ਕੋਲ, ਫੀਲਡ ਆਫੀਸਰ ਦਾ ਵੀ ਕੰਮ ਸੀਗਾ।
ਠੀਕ ਹੈ।
ਕੋਈ ਵੀ ਉਹਨਾਂ ਦੀ ਕੋਈ ਵੀ ਇਹਨਾਂ ਨੂੰ ਲੋੜ ਪੈਂਦੀ ਸੀਗੀ, ਇਹ ਸਾਰੇ ਮੇਰੇ ਨਾਲ ਹੀ ਸੰਬੰਧਿਤ, ਮੇਰੇ ਨਾਲ ਹੀ ਸੰਪਰਕ ਕਰਦੇ ਸੀਗੇ, ਮੈਂ ਹੀ ਡੀਲ ਕਰਦਾ ਸੀ। ਪਿਛਲੇ 6 ਸਾਲਾਂ ਤੋਂ ਮੈਂ ਹੀ ਕਰ ਰਿਹਾ।
ਇਹ ਜਿਹੜੇ 77 ਲੋਕ ਨੇ ਸਰ, ਇਹ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਜੌਬ ਕਰਦਿਆਂ ਨੂੰ?
ਸਰ, ਕਿਸੇ ਨੂੰ 10 ਸਾਲ ਹੋ ਚੁੱਕੇ ਨੇ, ਕਿਸੇ ਨੂੰ 15 ਸਾਲ ਹੋ ਚੁੱਕੇ ਨੇ, ਕਿ ਇੱਕ ਲੇਡੀ ਹੈਗੀ ਹੈ, ਉਸ ਨੂੰ ਤਾਂ 20 ਸਾਲ ਹੋ ਚੁੱਕੇ ਆ।
ਪੱਕਾ ਨਹੀਂ ਕੀਤਾ ਉਹਨੂੰ?
ਪੱਕਾ ਨਹੀਂ ਕੀਤਾ। ਉਹਦਾ ਇਹ ਕਾਰਨ ਸੀਗਾ, ਡਿਪਾਰਟਮੈਂਟ ਬੜੀ ਚਲਾਕੀ ਨਾਲ ਆਪਣਾ ਕੰਮ ਚਲਾ ਰਿਹਾ। ਉਹ 3-3 ਮਹੀਨੇ ਉਹਨੂੰ ਤਨਖਾਹ ਪਾਉਂਦਾ ਹੈ ਅਲੱਗ-ਅਲੱਗ ਨਾਮ ਤੋਂ। ਪਹਿਲਾਂ ਤਾਂ ਇਦਾਂ ਪਾਉਂਦਾ ਰਿਹਾ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਕਿ ਜਦ ਉਹਨਾਂ ਨੇ ਦੇਖਿਆ ਵੀ ਇਹ ਪੱਕੇ ਦੀ ਮੰਗ ਕਰ ਸਕਦੇ ਆ, ਫਿਰ ਉਹਨਾਂ ਨੇ ਉਸ ਲੇਡੀ ਨੂੰ ਕੰਟਰੈਕਚੁਅਲ ਬੇਸ ਤੇ ਲਗਾ ਦਿੱਤਾ ਸਾਡੇ ਨਾਲ। ਇਸ ਤਰੀਕੇ ਨਾਲ ਉਹਦਾ ਵੀ ਸ਼ੋਸ਼ਣ ਹੋਇਆ।
ਹੁਣ ਫਿਰ ਡਿਮਾਂਡ ਕੀ ਹੈ ਹੁਣ ਕੀ?
ਸਰ, ਸਾਡੀ ਡਿਮਾਂਡ ਇਹ ਹੈਗੀ ਜੀ।
ਜੇ ਮੰਨ ਲਓ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਤੁਹਾਡੇ ਵੱਲੋਂ ਕੀ? ਕਿਉਂਕਿ ਤੁਸੀਂ ਕਹਿ ਰਹੇ ਹੋ ਉੱਥੇ ਬੈਠੇ ਹੋਏ ਹੋ ਤੁਸੀਂ ਹੁਣ ਫਿਲਹਾਲ?
ਸਰ, ਸਾਡੇ ਵੱਲੋਂ ਜੀ ਸਰ, ਅਸੀਂ ਉੱਥੇ ਹੀ ਬੈਠੇ ਹਾਂ।
ਪ੍ਰੋਟੈਸਟ ਕਰ, ਉੱਥੇ ਧਰਨਾ ਚੱਲ ਰਿਹਾ ਤੁਹਾਡਾ?
ਬਿਲਕੁਲ।
ਕਿਹੜੀ ਜਗ੍ਹਾ ਤੇ ਚੱਲ ਰਿਹਾ ਜੀ?
ਸਰ, ਸਾਡਾ ਧਰਨਾ ਚੱਲ ਰਿਹਾ LIC office, divisional office ਹੈ ਜੀਵਨ ਪ੍ਰਕਾਸ਼ ਬਿਲਡਿੰਗ, ਉਸ ਦੇ ਬਾਹਰ ਅਸੀਂ ਬੈਠੇ ਹਾਂ।
ਸੈਕਟਰ 17 ਚੰਡੀਗੜ੍ਹ?
ਸੈਕਟਰ 17 ਚ, ਹਾਂਜੀ।
ਠੀਕ ਹੈ।
ਸਾਡੀ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ ਤੇ ਸਰ ਅੱਜ ਅਸੀਂ ਬਲਵਿੰਦਰ ਕੁਮੜਾ ਜੀ ਕੋਲ ਆਏ ਹਾਂ।
ਠੀਕ ਹੈ। ਤੇ ਕੀ ਅਗਲਾ
ਸਾਡੀ ਸਿਰਫ ਇਹੀ ਡਿਮਾਂਡ ਹੈ ਕਿ ਸਾਨੂੰ ਸਾਡੀ ਜਿਹੜਾ ਰੋਜ਼ਗਾਰ ਜਿੰਨੇ ਬੰਦਿਆਂ ਦਾ ਇਹਨਾਂ ਨੇ ਖੋਇਆ ਹੈ, ਸਾਨੂੰ ਵਾਪਸ ਦਿੱਤਾ ਜਾਏ, ਸਾਨੂੰ ਡਿਊਟੀ ਚੜਾਇਆ ਜਾਏ, ਬਸ ਇਹੀ ਸਾਡੇ।
ਨਹੀਂ ਨਹੀਂ, ਮੰਨ ਲਓ ਤੁਹਾਡੀਆਂ ਡਿਲੇ ਹੁੰਦਾ ਹੈ, ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਫਰਦਰ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ? ਕੋਈ ਪ੍ਰੋਟੈਸਟ ਹੋਊਗਾ?
ਸਰ, ਅਸੀਂ ਤਾਂ ਧਰਨੇ ਤੇ ਬੈਠੇ ਹਾਂ ਜੀ।
ਕੀ ਕੀਤਾ ਜਾਵੇਗਾ? ਕੋਈ ਘਿਰਾਓ ਕੀਤਾ
ਸਰ, ਸਾਡਾ ਤਾਂ ਜੀ ਇਦਾਂ ਹੈ ਕਿ ਅਸੀਂ ਤਾਂ ਆਫਿਸ ਦੇ ਬਾਹਰ ਧਰਨਾ ਲਾ ਕੇ ਬੈਠਾਂਗੇ ਜੀ। ਜਦ ਤੱਕ ਸਾਡੀ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਅਸੀਂ ਆਫਿਸ ਦੇ ਬਾਹਰ ਬੈਠਾਂਗੇ।
ਕੁਮੜਾ ਸਾਹਿਬ।
मेरे से भी पहले कर रहे हैं और हमें किसी भी बगैर किसी लीगल नोटिस के या किसी भी सूचना के बाहर निकाल दिया गया है। 31 तारीख तक हमें गुमराह करके रखा गया है कि नहीं भाई, तुम्हारे पूरे पुराने ही बंदे रखे जाएंगे सारे, लेकिन 4 बजे, 4:30 बजे नए बंदों की लिस्ट दे दी गई है। ऊपर से ऑर्डर आया, सिक्योरिटी गार्ड को बुलाया, अश्वनी सर है जो और ओएस मैनेजर, कि जिसके गले में पंकज सिक्योरिटी सर्विस का I card होगा, वही बंदा काम करेगा अंदर। ना ही हमसे अभी तक कोई कांटेक्ट किया गया, ना ही हमें कोई सूचना दी गई। सारे बंदे परेशान हैं। सुबह आ जाते हैं, बरसात हो रही, सर्दी हो रही, सारे वहाँ ठंड में बैठती हैं लेडीजें, अपने घर को छोड़ के आ जाती हैं। तो वही इसका हमारा कोई समाधान करें, इन बंदों को ड्यूटी पर वापसी लिया जाए, हम यही चाहते हैं।
प्रधान जी, ਜਿਹੜੇ ਹੁਣ जो लोग अभी काम कर रहे हैं, उन्होंने वो जो रिश्वत मांग रहे हैं, वो दे दी है या कैसा, क्या कहना चाहते?
हाँ, किसी ने रिश्वत दे के ही रखे उसने, बगैर रिश्वत दे तो रखे नहीं होंगे। जब हमें नहीं रखे बगैर रिश्वत दे, तो उन्हें बगैर रिश्वत दे किस तरह रख लिए होंगे?
तो कितनी रिश्वत की डिमांड कर रहे हैं?
वो 20 से 25 हजार रुपए की रिश्वत की मांग कर रहे हैं। वो बोल रहे हैं कि आधे अब दे दो, आधे बाद में दे देना।
अच्छा, एससी कमीशन को आपने शिकायत की है?
हाँ जी, हम दिल्ली गए थे।
हाँ, मिलने गए थे आप?
हाँ जी, मकवाना सर जी हैं, उनके पास हम मिलने गए। उन्होंने फोन भी किया वहाँ, ਜਿਹੜੇ उनके ZM साहब हैं, उसका भी कोई हमें सोल्यूशन नहीं निकला उसका जी।
आपसे रिश्वत मांगी है, इसके लिए आपने पुलिस से कांटेक्ट नहीं किया?
पुलिस को कंप्लेंट की हुई है जी हमने, ठेकेदार के नाम भी और जो दफ्तर के बंदे हैं जो उनसे मिले हुए हैं उनके नाम की।
हमारी कंप्लेंट पुलिस को, विजिलेंस को।
नहीं, पुलिस को।
पहले पुलिस जाएगी ना, बाद में
ਕਰਪਸ਼ਨ ਕੰਪਲੇਂਟ ਆ ਪੰਜਾਬ ਚੰਡੀਗੜ੍ਹ ਪੁਲਿਸ ਤੋਂ
चंडीगढ़ पुलिस ਨੂੰ दी जी, डीसी वो डीएसपी से फोन भी करा, उनके पास गए हम। फिर नीलम चौकी इंचार्ज हैं सतीश जी, उनके यहाँ हमने रिपोर्ट करी जी।
अच्छा, तुम्हारा पीएफ वगैरह कटता है, ईएसआई वगैरह, मेडिकल वगैरह?
हाँ जी, पीएफ तो कटता है, ईएसआई भी कटती है, लेकिन वो कोई दवाई ववाई नहीं देते। अगर दर्द आज हो रहा तो एक महीने की डेट दे देंगे कि भाई एक महीने बाद आप वो कराना आना अल्ट्रासाउंड।
और पीएफ?
पीएफ तो कटता है जी, जो भी है पीएफ का मैसेज आता है।
ਤੁਹਾਡੀ ਕਿਸੇ ਅਧਿਕਾਰੀਆਂ ਨਾਲ ਕੋਈ ਮੀਟਿੰਗ ਹੋਈ?
जी नहीं, हमारे से किसी ने बात करने को तैयार ही नहीं हमसे कोई।
हमारे बंदे नौकरी से निकाले हैं, तुम्हारी डीसी से, किसी बीएसएनएल अधिकारी से कोई मीटिंग हुई?
हाँ जी, हमारी उससे डीएसपी साहब से मुलाकात हुई, डीएसपी साहब से।
ਡੀਐਸਪੀ ਦਾ ਮੈਟਰ ਨਹੀਂ, ਮੈਟਰ ਤਾਂ ਬੀਐਸਐਨਐਲ ਅਧਿਕਾਰੀਆਂ ਦਾ।
ਅੱਛਾ ਰਜਤ ਜੀ, ਤੁਸੀਂ ਦੱਸਿਓ ਵੀ ਤੁਸੀਂ ਇਸ ਮਾਮਲੇ ਦੇ ਵਿੱਚ ਡੀਸੀ ਸਾਹਿਬ ਨੂੰ ਮਿਲੇ ਹੋ?
ਸਰ, ਡੀਸੀ ਸਾਹਿਬ ਨੂੰ ਨਾ ਅਸੀਂ ਜਦ ਅਸੀਂ ਗਏ ਸੀਗੇ ਉਸ ਟਾਈਮ ਉਹ ਸੀਗੇ ਨਹੀਂ, ਮੌਜੂਦ ਨਹੀਂ ਸੀਗੇ, ਪਰ ਅਸੀਂ ਉਹਨਾਂ ਨੂੰ ਫਿਰ ਸਾਨੂੰ ਪਤਾ ਲੱਗਿਆ, ਫਿਰ ਆਪਾਂ ਨਾ ਡਾਕ ਦੇ ਰਾਹੀਂ ਉਹਨਾਂ ਨੂੰ ਚਿੱਠੀ ਦੇ ਦਿੱਤੀ ਸੀਗੀ। ਉਹਨਾਂ ਨੇ ਇਹਨਾਂ ਨੂੰ ਡਾਇਰੈਕਸ਼ਨਸ ਵੀ ਦਿੱਤੀ ਸੀ ਵੀ ਤੁਸੀਂ ਇਸ ਚੀਜ਼ ਨੂੰ ਰਿਜ਼ੋਲਵ ਕਰੋ, ਮੈਟਰ ਸੋਲਵ ਕਰਕੇ ਸਾਨੂੰ ਰਿਪੋਰਟ ਕਰੋ। ਇਦਾਂ ਮਤਲਬ ਸਾਨੂੰ ਆਫਿਸ ਤੋਂ ਫੋਨ ਆਇਆ ਸੀਗਾ, ਉਹ ਸਾਨੂੰ ਕਹਿਣ ਲੱਗੇ ਤੁਸੀਂ ਡੀਸੀ ਸਾਹਿਬ ਕੋਲ ਚਲੇ ਗਏ। ਅਸੀਂ ਤਾਂ ਬੋਲਿਆ ਜੀ ਸਾਡੇ ਜੇ ਹੱਕ ਦੀ ਗੱਲ ਨਹੀਂ ਹੋਏਗੀ ਅਸੀਂ ਤਾਂ ਜਾਵਾਂਗੇ, ਇਸ ਅੱਗੇ ਤੱਕ ਵੀ ਜਾਵਾਂਗੇ। ਤੇ ਉਸ ਚੀਜ਼ ਦਾ ਪਰ ਸੋਲਵ ਨਹੀਂ ਹੋਇਆ ਜੀ ਕੁਝ ਵੀ।
ਅੱਛਾ ਕੁਬੜਾ ਸਾਹਿਬ, ਜਿਹੜੀ ਐਲਆਈਸੀ ਦੇ ਉੱਤੇ ਪੂਰਾ ਇੰਡੀਆ ਬੇਸ ਕਰਦਾ ਕਿ ਅਸੀਂ ਇੰਸ਼ੋਰ ਆ, ਉਹਦੇ ਅੱਜ ਇਹ ਜਿਹੜੇ ਸਾਰੇ ਕਰਮਚਾਰੀ ਫਿਰ ਰਹੇ ਨੇ, ਇਹਨਾਂ ਬਾਰੇ ਕੀ ਕਹੋਗੇ? ਕੀ ਇਹਦਾ ਮਤਲਬ ਆਪਾਂ ਇੰਡੀਆ ਦੇ ਵਿੱਚ ਕੋਈ ਸੇਫ ਨਹੀਂ ਹੈਗਾ?
ਮੈਂ ਕਿਹਾ ਤੁਹਾਨੂੰ ਪਹਿਲਾਂ ਜਿਹੜਾ ਅਸੀਂ ਦੱਸਤਾ ਵੀ ਇਹਨਾਂ ਨੇ ਆਪਣੀ ਹਕੀਕਤ ਦੱਸਦੀ, ਇਹਨਾਂ ਨੇ ਹੱਡ ਬੀਤੀ ਦੱਸਦੀ ਜਿਹੜੇ ਕੰਮ ਕਰ ਰਹੇ ਪਿਛਲੇ 10 ਸਾਲ ਤੋਂ ਜਾਂ 15 ਸਾਲ ਤੋਂ। ਸਾਡੇ ਪਹਿਲਾਂ ਤਾਂ ਤੁਹਾਡੇ ਚੈਨਲਾਂ ਰਾਹੀਂ ਸਾਡੇ ਮਾਨਯੋਗ ਕਮਿਸ਼ਨਾਂ ਨੂੰ, ਚਾਹੇ ਉਹ ਨੈਸ਼ਨਲ ਕਮਿਸ਼ਨ ਹੋਵੇ ਤੇ ਐਸਸੀ ਕਮਿਸ਼ਨ ਪੰਜਾਬ ਹੋਵੇ ਤੇ ਮਨੁੱਖੀ ਅਧਿਕਾਰ ਕਮਿਸ਼ਨ ਪੰਜਾਬ ਹੋਵੇ, ਜਿਹੜੇ ਕਮਿਸ਼ਨ ਬਿਠਾਲੇ ਨੇ ਜਾਂ ਤਾਂ ਉਹ ਕੰਮ ਕਰਨ, ਨਹੀਂ ਆਪਣੀ ਸੀਟਾਂ ਤੇ ਗਰੇਜ ਕਰਕੇ ਸਾਡੇ ਸਿਰ ਤੇ ਬੋਝ ਨਾ ਹੋਣ। ਇਹ ਲੋਕਾਂ ਦੇ ਬੋਝ ਆ, ਚਿੱਟੇ ਹਾਥੀ ਸਾਬਤ ਹੋ ਰਹੇ ਨੇ। ਤੇ ਅਸੀਂ ਉਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੰਦੇ ਦੋਨੇ ਕਮਿਸ਼ਨਾਂ ਨੂੰ। ਤੁਹਾਡੇ ਰਾਹੀਂ ਅਸੀਂ ਮੇਲ ਰਾਹੀਂ ਵੀ ਇਹਨਾਂ ਨੂੰ ਬੇਟਿਆਂ ਨੂੰ ਬੱਚਿਆਂ ਨੂੰ ਵੀ ਕਹਿੰਦੇ, ਅਸੀਂ ਵੀ ਕਰਾਂਗੇ, ਇਹਨਾਂ ਦੀ ਸਾਰੀ ਮੰਗ ਜਿਹੜੀ ਮੇਲ ਰਾਹੀਂ ਭੇਜਾਂਗੇ। ਜੇਕਰ ਇਹਨਾਂ ਨੂੰ 10 ਦਿਨ ਦੇ ਵਿੱਚ ਵਿੱਚ ਕੋਈ ਵੀ ਨਿਆਂ ਇਨਸਾਫ ਨਾ ਮਿਲਿਆ, ਪਹਿਲਾਂ ਤਾਂ ਦੋਨੇ ਕਮਿਸ਼ਨਾਂ ਨੂੰ, ਚਾਹੇ ਉਹ ਨੈਸ਼ਨਲ ਕਮਿਸ਼ਨ ਹੋਵੇ ਚਾਹੇ ਪੰਜਾਬ ਦਾ ਕਮਿਸ਼ਨ ਹੋਵੇ, ਉਹਨਾਂ ਦੇ ਪੁਤਲੇ ਇੱਥੇ ਚੌਂਕ 'ਚ ਫੂਕੇ ਜਾਣਗੇ ਜੇਕਰ ਨਹੀਂ ਨਿਆਂ ਇਨਸਾਫ ਮਿਲਦਾ। ਤੀਜੀ ਗੱਲ ਕਰ ਲਈਏ ਆਪਾਂ ਵਿਜੀਲੈਂਸ ਦੀ, ਸੀਬੀਆਈ ਦੀ ਤੇ ਈਡੀ ਦੀ, ਜਿਹੜੇ ਕਰਪਸ਼ਨ ਹੋ ਰਹੀ ਹੈ, ਜਿਵੇਂ ਚੰਡੀਗੜ੍ਹ ਦਾ ਮੈਟਰ ਹੈ, ਚੰਡੀਗੜ੍ਹ 'ਚ ਸੀਬੀਆਈ ਨੇ ਦੇਖਣਾ, ਵਿਜੀਲੈਂਸ ਨੇ ਦੇਖਣਾ, ਇਹ ਕਿੰਨੀਆਂ ਅਥਾਰਟੀਆਂ ਦੇਸ਼ ਦੀਆਂ ਬਣੀਆਂ, ਚਾਹੇ ਉਹ ਪੰਜਾਬ 'ਚ ਹੈ, ਚਾਹੇ ਦੂਜੇ ਪਾਸੇ, ਕਰਪਸ਼ਨ ਨੂੰ ਰੋਕਣ ਵਾਸਤੇ ਕਿੰਨੀਆਂ ਅਥਾਰਟੀਆਂ ਬਣੀਆਂ ਤੇ ਸਾਡੀ ਇੰਟੈਲੀਜੈਂਸੀ ਸੀਆਈਡੀ ਕਿੱਥੇ ਹੈ, ਕਿੱਥੇ ਉਹ ਕੰਮ ਕਰ ਰਹੀ ਹੈ, ਕਿਹੜੀ ਸਿਵਲ ਵਰਦੀਆਂ 2-2 ਲੱਖ ਰੁਪਏ ਲੋਕ ਤਨਖਾਹ ਦੇ ਰਹੇ ਨੇ। ਉਹ ਮੁਲਾਜ਼ਮ ਜਿਹੜੇ ਆਪਣੇ ਹੱਡ ਪਤਾ ਨਹੀਂ ਕਿੱਥੇ ਬੈਠੇ ਸੇਕ ਰਹੇ, ਕਿੱਥੇ ਨਹੀਂ ਸੇਕ ਰਹੇ, ਆਪਣੀ ਐਸ਼ਪਰਸਤੀ ਕਰ ਰਹੇ ਨੇ। ਉਹ ਲੋਕਾਂ ਨੂੰ ਜਿਹੜੀ ਇੰਟੈਲੀਜੈਂਸੀ ਹੈ, ਸੀਆਈਡੀ ਹੈ, ਇਸ ਕੰਮਾਂ ਦੀ ਹੁੰਦੀ ਵੀ ਕਿੱਥੇ ਕਰਪਸ਼ਨ ਹੋ ਰਹੀ ਹੈ, ਕਿੱਥੇ ਲੋਕਾਂ ਨਾਲ ਵਧੀਕੀ ਹੋ ਰਹੀ ਹੈ। ਆਹ ਸਰਕਾਰ ਖੁਦ ਕਰਪਸ਼ਨ ਕਰ ਰਹੀ ਹੈ।
ਇੱਥੇ ਤੱਕ ਸੁਲਭ ਸ਼ੌਚਾਲਿਆ ਤੋਂ ਲੈ ਕੇ LIC ਆ ਗਈ, ਸੁਲਭ ਸ਼ੌਚਾਲਿਆ ਆ ਗਈਆਂ, ਲੈਟਰਿੰਗਾਂ ਆ ਗਈਆਂ ਤੇ ਹੈਲੀਕਾਪਟਰਾਂ ਤੱਕ ਕਰਪਸ਼ਨ ਦੇ ਘੁਟਾਲੇ ਹੋ ਰਹੇ। ਜਿਹੜੇ ਮੰਤਰੀ ਕਹਿ ਲਓ, ਮੁੱਖ ਮੰਤਰੀ ਕਹਿ ਲਓ, MLA ਕਹਿ ਲਓ, ਘੁਟਾਲਿਆਂ ਦੀ ਸਾਰਾ ਮੈਨੂੰ ਲੱਗਦੀ ਦੇਸ਼ ਇੰਡੀਆ 'ਚ ਘੁਟਾਲਿਆਂ ਦਾ ਦੇਸ਼ ਬਣ ਕੇ ਰਹਿ ਗਿਆ, ਤਾਂ ਕਿ ਲੋਕਾਂ ਨੂੰ ਨਿਆਂ ਇਨਸਾਫ ਮਿਲਣਾ ਅੱਜ ਬਹੁਤ ਔਖਾ। ਜਿਹੜੇ ਸੱਚ ਦਾ ਇਨਸਾਫ ਪਸੰਦ ਲੋਕ ਨੇ ਬਹੁਤ ਘੱਟ ਗਏ, ਜਿਹੜੇ ਕਰਪਸ਼ਨ ਕਰਨ ਵਾਲੇ ਭ੍ਰਿਸ਼ਟਾਚਾਰ ਵਾਲਿਆਂ ਦਾ ਬੋਲਬਾਲਾ ਹੈਗਾ। ਇਹ ਲੋਕਾਂ ਨੂੰ ਸਾਡੇ ਰਾਹੀਂ ਬੇਨਤੀ ਹੈ, ਚਾਹੇ ਸ਼ੌਚਾਲਿਆ ਵਾਲੇ ਹੋਣ, LIC ਵਾਲੇ ਹੋਣ, ਸਾਰੇ ਜਿਹੜੇ ਕਰਪਸ਼ਨ ਤੋਂ ਮਾਰੇ ਆ, ਸਰਕਾਰਾਂ ਨਹੀਂ ਕਿਤੇ ਸੁਣਾਈ ਹੁੰਦੀ, ਨਹੀਂ ਐਸਸੀ ਕਮਿਸ਼ਨ ਸੁਣਾਈ ਹੁੰਦੇ, ਇਹ ਪਲੇਟਫਾਰਮ ਦੇ ਇੱਕ ਇਕੱਠੇ ਹੋ ਤਾਂ ਕਿ ਲੋਕਾਂ ਨੂੰ ਨਿਆਂ ਇਨਸਾਫ ਦਵਾਇਆ।
ਚੋਪੜਾ ਸਾਹਿਬ, ਜੇ ਤੁਸੀਂ 10 ਦਿਨ ਦਾ ਟਾਈਮ ਦਿੱਤਾ, ਉਸ ਤੋਂ ਬਾਅਦ LIC ਦੀਆਂ ਅੱਖਾਂ ਨਾ ਖੁੱਲੀਆਂ, ਫਿਰ ਕੀ ਕੀਤਾ ਜਾਏ?
ਸਾਡੇ ਕੋਲੇ ਦੋ ਤਰੀਕੇ ਹੈ, ਜਾਂ ਤਾਂ ਇਹਨਾਂ ਕਮਿਸ਼ਨਾਂ ਨੂੰ ਕੁਰਸੀਆਂ ਛਡਾ ਕੇ ਛੱਡਾਂਗੇ ਜਾਂ ਇਹਨਾਂ ਦੇ ਪੁਤਲੇ ਫੂਕਾਂਗੇ। ਫਿਰ ਸਾਡੇ ਕੋਲ ਮਾਨਯੋਗ ਹਾਈ ਕੋਰਟ ਵੀ ਬੈਠਿਆ, ਚੀਫ ਜਸਟਿਸ ਵੀ ਬੈਠਿਆ, ਉਹਨਾਂ ਨੂੰ ਪ੍ਰਤੀ ਬੇਨਤੀ ਕਰਕੇ, ਜਿਵੇਂ ਪਹਿਲਾਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਇਹਨਾਂ ਸਰਕਾਰਾਂ ਦੇ ਪਿੱਛੇ ਪਿੱਟ ਸਿਆਪਾ ਕਰਦੇ ਰਹੇ, ਕਮਿਸ਼ਨਾਂ ਦੇ ਪਿੱਛੇ ਫਿਰਦੇ ਰਹੇ, ਜਦੋਂ ਹੁਣ ਹਾਈ ਕੋਰਟ ਦਰਵਾਜ਼ਾ ਖੜਕਾਇਆ, 20 ਬੰਦਿਆਂ ਦੇ FIR ਦਰਜ ਕਰਾਈਆਂ। ਆ ਹੁਣ ਦਰਖਤਾਂ ਦਾ ਕੇਸ ਹੈ, ਜਦੋਂ ਸਾਡੀ ਕਦੀ ਨਾ ਸੁਣਾਈ ਕਰੀ ਤਾਂ ਇਹ ਹਾਈ ਕੋਰਟ ਪਾਇਆ ਗਿਆ। ਹਾਈ ਕੋਰਟ ਨੇ ਸਟੇ ਕਰਤੀ ਪੂਰੇ ਪੰਜਾਬ 'ਚ ਵੀ ਇੱਕ ਟਾਹਣੀ ਵੀ ਨਹੀਂ ਵੱਢੀ ਜਾਊਗੀ। ਸਾਡੇ ਦੋ ਚਾਰ ਪਹਿਲਾਂ ਕੇਸ ਹੈ, 10 ਕੇਸ ਹੈ, ਮੈਂ PIL ਪਾ ਕੇ, ਪਬਲਿਕ ਹਿੱਤ ਪਟੀਸ਼ਨ ਪਾ ਕੇ ਆਪਣੇ ਵੱਲੋਂ ਕਾਰਵਾਈਆਂ ਕਰਾਈਆਂ। 10 ਦਿਨ ਦਾ ਇਹਦਾ ਕਮਿਸ਼ਨਾਂ ਨੂੰ, 10 ਦਿਨ ਦਾ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਅਸੀਂ ਟਾਈਮ ਦੇ ਰਹੇ ਹਾਂ ਤੁਹਾਡੇ ਵੱਲੋਂ। ਜੇਕਰ ਇਹਨਾਂ ਨੂੰ ਨਿਆਂ ਇਨਸਾਫ ਨਾ ਮਿਲਿਆ ਤਾਂ ਅਗਲਾ ਪ੍ਰੋਸੈਸ ਸਾਡਾ ਜਾਰੀ ਹੈ। ਅਸੀਂ ਧਰਨਾ ਮੁਜ਼ਾਹਰਾ ਵੀ ਕਰਾਂਗੇ, ਰੋਸ ਪ੍ਰਦਰਸ਼ਨ ਵੀ ਕਰਾਂਗੇ ਤੇ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਕਾਵਾਂਗੇ।
ਸਾਹਿਬ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੇ ਮੋਰਚੇ ਤੇ ਜਦੋਂ SCBC ਮਹਾਪੰਚਾਇਤ ਪੰਜਾਬ ਵੱਲੋਂ ਜੋ ਮੋਰਚਾ ਪਿਛਲੇ 2 ਸਾਲਾਂ ਤੋਂ ਚੱਲ ਰਿਹਾ ਹੈ ਤੇ ਤੁਹਾਡਾ ਬਹੁਤ ਵੱਡਾ ਇੱਕ ਯੋਗਦਾਨ ਹੈ। ਤੁਸੀਂ ਸਾਡੀ ਆਵਾਜ਼ ਸਰਕਾਰ ਤੱਕ ਤੇ ਰੱਬ ਵਰਗੇ ਸਰੋਤਿਆਂ ਤੱਕ ਸਾਡੀ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ। ਗੱਲ ਕਰ ਲਈਏ ਅੱਜ ਦੇ ਵਿਸ਼ੇ ਦੀ ਵੀ ਵਿਸ਼ਾ ਅੱਜ LIC of India ਚੋਂ ਮੁੰਡੇ ਜਿਹੜੇ ਹੈਗੇ 25 ਤੋਂ 30 ਵਰਕਰ ਜਿਹੜੇ ਮੁੰਡੇ ਕੱਢੇ ਗਏ, ਜਿਨ੍ਹਾਂ ਨੂੰ 10-10 ਸਾਲ ਕੰਮ ਕੀਤਾ, ਜਿਨ੍ਹਾਂ ਨੂੰ ਬਿਨਾਂ ਕਾਰਨ ਦੱਸੇ ਤੋਂ, ਬਿਨਾਂ ਨੋਟਿਸ ਦੇ ਤੋਂ ਉਹ ਕੱਢਤੇ, ਜਿਹੜੇ ਪੰਜਾਬ ਤੇ ਚੰਡੀਗੜ੍ਹ 'ਚ ਕੰਮ ਕਰ ਰਹੇ ਸੀ, LIC ਦਾ ਕੰਮ ਕਰ ਰਹੇ ਸੀ, ਜਿਹੜੇ ਮੁੰਡਿਆਂ ਨੂੰ ਬਿਨਾਂ ਵਜ੍ਹਾ ਤੋਂ ਕੱਢਿਆ ਗਿਆ। ਤੇ ਹੁਣ ਜਿਹੜੀ ਡਿਮਾਂਡ ਹੈ, ਜਿਹੜੀ ਨਵੀਂ ਕੰਪਨੀ ਆਈ ਹੈ, ਨਵਾਂ ਠੇਕੇਦਾਰ ਆਇਆ, ਆਪਣੇ ਸੁਪਰਵਾਈਜ਼ਰ ਛੱਡ ਕੇ, ਕਰਿੰਦੇ ਛੱਡ ਕੇ ਇਹਨਾਂ ਤੋਂ ਕਰਪਸ਼ਨ ਲਈ ਪੈਸੇ ਮੰਗਦਾ। 25 ਤੋਂ 30 ਹਜ਼ਾਰ ਰੁਪਇਆ ਰਿਸ਼ਵਤ ਮੰਗ ਰਹੇ ਆ ਵੀ ਜੇ ਦੁਬਾਰੇ ਤੁਹਾਨੂੰ ਰੱਖਣਾ ਤਾਂ 25 ਤੋਂ 30 ਹਜ਼ਾਰ ਰੁਪਇਆ ਦਿਓ, ਜਿਹਦੀਆਂ ਕੁਝ ਰਿਕਾਰਡਿੰਗਾਂ ਵੀ ਹੈਗੀਆਂ ਇਹਨਾਂ ਕੋਲ ਮੰਗਦਿਆਂ ਦੀਆਂ ਵੀ ਕੈਸ਼ ਲੈਣਾ ਜੀ, 5000 ਪਹਿਲਾਂ ਦੇ ਦਿਓ ਜੀ, ਬਾਕੀ ਫੇਰ ਦੇ ਦਿਓ ਜੀ। ਉਹ ਸਾਰੀਆਂ ਇਹਨਾਂ ਕੋਲ ਰਿਕਾਰਡਿੰਗਾਂ ਆਈਆਂ। ਅਸੀਂ ਹੋਰ ਵੀ ਕਾਫੀ ਤਿਆਰੀ ਕਰੀ ਵੀ ਸੀ ਉਹਨਾਂ ਵਾਸਤੇ, ਪਰ ਉਹ ਕੰਮ ਸਾਡਾ ਸਿਰੇ ਨਹੀਂ ਚੜ੍ਹਿਆ। ਇਹ ਹੁਣ ਜਾ ਕੇ ਇਹ ਦਰਖਾਸਤਾਂ ਕੰਪਲੇਂਟਾਂ ਦੇ ਰਹੇ ਹੈ ਵੀ ਸਾਨੂੰ ਬਿਨਾਂ ਕਾਰਨ ਦੱਸੇ ਤੇ ਬਿਨਾਂ ਵਜ੍ਹਾ ਤੋਂ ਕੱਢ ਦਿੱਤਾ ਤੇ ਦੁਬਾਰੇ ਰੱਖਣ ਵਾਸਤੇ ਇਹ ਜਿਹੜੇ ਰਿਸ਼ਵਤ ਮੰਗ ਰਹੇ ਹੈ। ਤੇ ਅਸੀਂ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਇਹ ਪਹਿਲਾ ਕੇਸ ਨਹੀਂ ਹੈ ਸਾਡੇ ਕੋਲੇ। ਇਹ ਤੋਂ ਇਲਾਵਾ ਜਿਹੜਾ ਹੋਰ ਵੀ ਛੋਟੇ ਛੋਟੇ ਕੰਮਾਂ 'ਚ ਮੋਹਾਲੀ ਦਾ ਸੁਲਭ ਸ਼ੌਚਾਲਿਆ ਕਰਮਚਾਰੀ ਇੱਥੇ ਸਾਡੇ ਕੋਲ ਖੜੇ ਨੇ, ਹੋਰ ਆਉਣ ਵਾਲੇ ਵੀ ਹੈ, ਤੇ ਇੰਨੇ ਹਲਫੀਆ ਬਿਆਨ ਪਹਿਲਾਂ ਮੇਰੇ ਕੋਲ ਆ ਚੁੱਕੇ ਨੇ ਕਰਪਸ਼ਨ ਦੇ। ਜਦੋਂ ਸ਼ੌਚਾਲਿਆ ਕਰਮਚਾਰੀਆਂ ਨੂੰ ਕੱਢਿਆ ਜਾਂਦਾ ਹੈ, ਬਿਨਾਂ ਵਜ੍ਹਾ ਤੋਂ ਕੱਢਿਆ ਜਾਂਦਾ ਹੈ, ਉਹਨਾਂ ਤੋਂ ਨਵੇਂ ਠੇਕੇਦਾਰ ਆ ਕੇ 20-20, 25-25 ਹਜ਼ਾਰ ਰੁਪਇਆ ਰਿਸ਼ਵਤ ਲੈਂਦੇ ਆ, ਤੇ ਜਿਨ੍ਹਾਂ ਨੂੰ ਰਿਸ਼ਵਤ ਦਿੱਤੀ ਹੈ ਉਹਨਾਂ ਦੇ ਹਲਫੀਆ ਬਿਆਨ ਐਫੀਡੇਵਿਟ ਦਏ ਹੈ, ਜਿਨ੍ਹਾਂ ਦੇ ਵਿਜੀਲੈਂਸ ਕੋਲ ਵੀ ਚਲੇ ਗਏ, ਨਗਰ ਨਿਗਮ ਦੇ ਕਮਿਸ਼ਨਰ ਕੋਲ ਵੀ ਚਲੇ ਗਏ, ਡੀਸੀ ਕੋਲ ਵੀ ਚਲੇ ਗਏ, ਐਸਐਸਪੀ ਕੋਲ ਵੀ ਚਲੇ ਗਏ। ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜੇ ਸਾਡੇ ਕਮਿਸ਼ਨ ਨੇ, ਐਸਸੀ ਕਮਿਸ਼ਨ ਚਾਹੇ ਪੰਜਾਬ ਦਾ ਹੋਵੇ ਜਾਂ ਨੈਸ਼ਨਲ ਹੋਵੇ, ਸਾਨੂੰ ਕਿਸੇ ਦਾ ਉਹ ਨਹੀਂ ਹੈ। ਤੇ ਜਿਹੜੀ ਗਰਾਊਂਡ ਦੇ ਲੋਕ ਨੇ, ਅਤਿਆਚਾਰ ਦੇ ਮਾਰੇ ਗਰੀਬ ਲੋਕ, ਛੋਟੇ ਲੋਕ, ਸਾਡੇ ਬੱਚੇ, ਬੱਚੀਆਂ, ਸਾਡੇ ਭਰਾ ਕੰਮ ਕਰਦੇ ਨੇ ਆਪਣੇ ਰੋਜੀ ਰੋਟੀ ਚਲਾਉਣ ਵਾਸਤੇ, ਆਪਣੇ ਬੱਚਿਆਂ ਨੂੰ ਪਾਲਣ ਵਾਸਤੇ, ਐਲਆਈਸੀ 'ਚ ਕੰਮ ਕਰਕੇ ਜਾਂ ਸ਼ੌਚਾਲਿਆ 'ਚ ਕੰਮ ਕਰਕੇ, ਉਹ ਸੜਕਾਂ ਦੇ ਵਿੱਚ ਰੁਲਦੇ ਫਿਰ ਰਹੇ ਨੇ। ਸਾਡੇ ਮਾਨਯੋਗ ਮੁੱਖ ਮੰਤਰੀ ਹੋਣ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਹੋਣ, ਉਹ ਕਹਿੰਦੇ ਜੀ ਬੇਰੁਜ਼ਗਾਰੀ ਖਤਮ ਕੀਤੀ ਜਾਊਗੀ। ਬੇਰੁਜ਼ਗਾਰੀ ਖਤਮ ਇਸ ਤਰ੍ਹਾਂ ਥੋੜੀ ਹੋਊਗੀ ਖਤਮ। ਇਹ ਬੱਚਿਆਂ ਨੂੰ ਜਿਹੜਾ ਰੁਜ਼ਗਾਰ ਬਿਨਾਂ ਸ਼ਰਤ ਤੋਂ ਦਿੱਤਾ ਜਾਵੇ। ਜੇਕਰ ਕੋਈ ਕਰਪਸ਼ਨ ਕਰਦਾ, ਛੋਟੇ ਵਿਅਕਤੀ ਤੋਂ ਪੈਸੇ ਮੰਗਦਾ ਹੈ, ਉਹਦੇ ਖਿਲਾਫ ਸਖਤ ਕਾਰਵਾਈ ਹੋਵੇ। ਤਾਂ ਕਿ ਅਸੀਂ ਦੱਸਣਾ ਚਾਹੁੰਦੇ ਨੇ ਵੀ ਜਿਹੜੀ ਪੰਜਾਬ ਚ ਲਾ ਲਓ ਕਰਪਸ਼ਨ, ਅੱਜ ਹੈਲੀਕਾਪਟਰਾਂ ਤੋਂ ਲੈ ਕੇ ਸ਼ੌਚਾਲਿਆ ਤੱਕ, ਜਿਹੜੇ ਸ਼ੌਚਾਲਿਆ ਨਗਰ ਨਿਗਮ ਮੋਹਾਲੀ ਦੇ ਸ਼ੌਚਾਲਿਆ ਤੱਕ ਕਰਪਸ਼ਨ ਦਾ ਜਿਹੜਾ ਬੋਲਬਾਲਾ ਹੋ ਗਿਆ, ਜਿਹੜਾ ਤੁਹਾਡੇ ਰਾਹੀਂ ਦੱਸ ਰਹੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਨਸ਼ਾ ਖਤਮ ਹੋ ਜੂ, ਕਰਪਸ਼ਨ ਖਤਮ ਹੋ ਜੂ, ਇਹ ਗਰੰਟੀਆਂ ਸੀ। ਉਹ ਗਰੰਟੀਆਂ ਤਾਂ ਕਿੱਥੇ ਹੋਣੀਆਂ? ਲੋਕ ਅੱਜ ਜਿਹੜੇ ਰੁਲਦੇ ਫਿਰ ਰਹੇ ਨੇ, ਜਿਹੜੇ ਬੱਚਿਆਂ ਦੀ ਕੋਈ ਸਾਰ ਨਹੀਂ ਲੈ ਰਿਹਾ, ਕੋਈ ਅਫਸਰ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਸੁਣ ਰਿਹਾ। ਤੇ ਸਾਡੇ ਐਸਸੀ ਬੀਸੀ ਮੋਰਚੇ ਤੇ ਆਏ, ਸਾਡਾ ਮਾਨਯੋਗ ਐਸਸੀ ਕਮਿਸ਼ਨ ਪੰਜਾਬ ਹਰ ਰੋਜ਼ ਵੀਡੀਓ ਬਣਾ ਕੇ, ਚਾਰ ਸਿਪਾਹੀ ਬੈਠੇ ਹੁੰਦੇ, ਉਹਨਾਂ ਨੂੰ ਝਿੜਕਾਂ ਮਾਰ ਕੇ ਕਈ ਵਾਰੀ ਫੋਟੋ ਪਾਉਂਦਾ ਹੁੰਦਾ। ਉਸ ਕਮਿਸ਼ਨ ਕੋਲੇ ਇਹ 7 ਮਹੀਨੇ ਪਹਿਲਾਂ ਦੇ ਜਿਹੜੇ ਨੋਟਿਸ ਹੈਗੇ, 7 ਮਹੀਨੇ ਪਹਿਲਾਂ ਜਿਹੜੇ ਹੈਗੇ ਹਲਫੀਆ ਬਿਆਨ ਐਫੀਡੇਵਿਟ ਦੇ ਦੇ ਵੀ ਠੇਕੇਦਾਰ ਇਸ ਤਰ੍ਹਾਂ ਕਰਿੰਦੇ ਰੱਖ ਕੇ ਆਪਣੀ ਜਿਹੜੀ ਰਿਸ਼ਵਤ ਲੈ ਰਹੇ ਆ, ਉਹ ਚਾਹੇ ਐਲਆਈਸੀ ਦਾ ਕੰਮ ਹੋਏ ਜਾਂ ਸ਼ੌਚਾਲਿਆ ਦਾ ਕੰਮ ਹੋਏ ਜਾਂ ਸਫਾਈ ਸੇਵਕਾਂ ਦਾ ਕੰਮ ਹੋਏ। ਇਹ ਸਾਰੇ ਜਿਹੜੇ ਗਰੀਬ ਲੋਕ ਨੇ ਆਪਣੀ ਰੋਜੀ ਰੋਟੀ ਨੂੰ ਚਲਾਉਣ ਵਾਸਤੇ ਕੰਮ ਕਰ ਰਹੇ ਨੇ, ਪਰ ਵੱਡੇ ਪੱਧਰ ਤੇ ਰਿਸ਼ਵਤ ਚੱਲ ਰਹੀ ਹੈ। ਸਾਡੇ ਕਮਿਸ਼ਨ ਬੈਠੇ ਤਮਾਸ਼ਬੀਨ ਬਣ ਕੇ ਦੇਖ ਰਹੇ ਨੇ ਤੇ ਬੱਚੇ ਗਰੀਬ ਰੁਲਦੇ ਫਿਰ ਰਹੇ ਨੇ। ਮਾਂ-ਬਾਪ ਇਹਨਾਂ ਦਾ ਸਹਾਰਾ ਦੇਖ ਰਹੇ ਨੇ ਵੀ ਸਾਡੇ ਬੱਚੇ ਕੰਮ ਕਰਨਗੇ, ਰੁਜ਼ਗਾਰ ਕਰਨਗੇ ਤੇ ਸਾਨੂੰ ਕੁਝ ਲੈ ਕੇ ਆਣਗੇ। ਪਰ ਇਹ ਬੇਰੁਜ਼ਗਾਰੀ ਤਾਂ ਹੋਈ ਵੀ ਹੋਇਆ, ਠੇਕੇਦਾਰ ਦੋਨੇ ਹੱਥਾਂ ਲੁੱਟ ਰਹੇ ਨੇ, ਸਰਕਾਰ ਅੱਖਾਂ ਮੀਚ ਕੇ ਬੈਠੀ ਹੈ। ਤੇ ਹੁਣ ਮੈਂ ਦੱਸਦਾ, ਇਹ ਮੁੰਡਾ ਸਾਰਾ ਕੁਝ ਜੋ ਐਲਆਈਸੀ ਚੋਂ ਲਗੇ ਵੇ, ਆਪਣੀ ਸਾਰੀ ਗੱਲਬਾਤ ਇਹ ਮੁੰਡਾ ਦੱਸੂਗਾ। ਤੇ ਮੈਂ ਇਹੀ ਬੇਨਤੀ ਤੁਹਾਡੇ ਰਾਹੀਂ ਕਰਨਾ ਚਾਹੁੰਦਾ ਹਾਂ ਐਸਸੀ ਕਮਿਸ਼ਨ ਪੰਜਾਬ ਨੂੰ, ਐਸਸੀ ਕਮਿਸ਼ਨ ਨੈਸ਼ਨਲ ਨੂੰ, ਜੇਕਰ ਕੰਮ ਦੇਖਣਾ ਤਾਂ ਗਰਾਊਂਡ ਲੈਵਲ ਤੇ ਦੇਖੋ, ਆਪਣੀਆਂ ਫੋਟੋਆਂ ਪਾ ਕੇ, ਫੇਕ ਵੀਡੀਓ ਬਣਾ ਕੇ ਤੁਹਾਡਾ ਕੰਮ ਨਹੀਂ ਚੱਲਣਾ, ਨਹੀਂ ਤਾਂ ਤੁਹਾਡਾ ਨਿਬੇੜਾ ਛੇਤੀ ਹੋ ਜਾਊਗਾ।
क्या नाम है जी आपका?
निर्मला देवी।
अच्छा।
मनी माजरे काम करते थे सर।
हाँ जी?
मनी माजरे ब्रांच में, एलआईसी ऑफिस।
मनी एलआईसी में काम काम से निकाल दिया आपको?
हाँ जी। तो सफाई का, हाँ जी, हमने काम से निकाल दिया।
किसने निकाला आपको?
ठेकेदार ने।
क्या नाम है ठेकेदार का?
पंकज सिक्योरिटी।
हाँ जी, और क्या अब क्या कह रहे हैं वो, क्यों निकाल दिया है?
पैसे मांग रहे थे, पैसे की डिमांड थी।
पैसा?
हाँ जी।
ठीक है, कितना पैसा मांगा?
25,000।
25,000?
हाँ जी, 25,000 मांगे, हमारे पास पैसे नहीं थे तो हमारे को निकाला गया।
जी, अब फिर आप लोगों का क्या आगे का फैसला क्या है?
सर जी, हमें आगे का फैसला यही है, हमारा रोजगार मिला जाए सब।
इसके लिए आपने उच्च अधिकारियों से बात की?
नहीं सर।
नहीं, आपके और लोग गए होंगे यहाँ?
हाँ जो सुपरवाइजर है सर हजरत, इन्हीं से बात की है तो हमारी
आपको कितने साल हो गए काम करते हुए?
वो तो कॉन्ट्रैक्ट में 10 साल हो गए सर।
10 साल से काम कर रहे हो, पक्का नहीं किया आपको?
नहीं सर।
अच्छा।
आपका एलआईसी काटा है? एलआईसी काट रहे हैं?
हाँ, PFSI काट।
पीएफ वगैरह काट रहे हैं, लेकिन पक्का नहीं किया अभी तक?
नहीं।
हाँ जी मैडम, जो आपके साथ हुआ है उसके बारे में क्या कहोगे?
नमस्ते सर, मेरा नाम रिया है। मैं ठीक 7 साल हो गए मैं एलआईसी में काम कर रही हूँ और मेरे को भी अचानक से इन्होंने जवाब दे दिया। मैं गेस्ट हाउस में हूँ तो मतलब ना ही तो मेरे से वो आके मिला, बिना मिले बिना कुछ कहे मेरे को उन्होंने निकाल दिया बगैर किसी नोटिस के। मेरे को ये समझ में नहीं आया और ऊपर से ये सुनने में आया कि भी उन्होंने 25,000 रुपये हमसे मांगे हैं, मांग की है। जब आप सुपरवाइजर हो, कम से कम आके मिलो तो सही। केयर टेकर से मिलके वो चले गए। उस दिन मैं संडे की छुट्टी थी तो मैं आई नहीं थी, मेरे को कोई इन्फॉर्म नहीं मिला। बस मेरे को ये जवाब दिया गया कि कल से आपने काम पे नहीं आना है।
ठीक है, अभी आप काम पे जा रहे हो जाना है?
काम पे नहीं जा रहे हैं, मैं एलआईसी हेड ऑफिस जा रही हूँ, जीवन प्रकाश बिल्डिंग के पास। हम रोज वहाँ पे चले जाते हैं, बैठे रहते हैं सुबह से लेकर शाम तक कि हमारा कुछ होगा। ना ही तो हमसे कोई मिलने आता है, ना ही हमारे से कोई बातचीत होती है। बस हम वहाँ बैठे रहते हैं बेवकूफ़ों की तरह। हमको 1 जनवरी को नए साल पे हमें ये तोहफा दिया है एलआईसी वालों ने कि हमें बेघर कर दिया। हम रेंट पे रहते हैं, हम कहाँ से करेंगे ये सब, ये बताओ।
एलआईसी के लिए आप क्या कहोगे लोगों को, जो लोग इतना इस पे भरोसा कर रहे हैं?
सर, क्या कर सकते हैं, अभी इन लोगों ने हमारे साथ इतना बुरा कह दिया है, आगे से हम किसी को कहेंगे भी आप एलआईसी करवाओ? हम तो नहीं रिक्वायरमेंट कर सकते भी आप लोग एलआईसी का, क्योंकि एलआईसी वालों ने हमें धक्का दे दिया 1 जनवरी को, हमें घर से बेघर कर दिया।
मुझे तो लग रहा है जी एलआईसी में भी अब कोई सेफ नहीं है। हम लोग जो इनमें इंश्योरेंस
ऐसा तो मुझे लगता ही नहीं है कि भी अब होगा कुछ। कोई भी पॉलिसी करानी बंद हो जाएगी, फिर एलआईसी बंद नहीं हो जाएगी? हम कहाँ जाएंगे? इन्होंने तो हमारे पेट पे लात मारी है।
मतलब जो अपने कर्मचारियों का सगा नहीं है, वो दूसरों का क्या होगा?
अच्छा कर सकता, हाँ जी, वो दूसरों का क्या होगा?
उन्होंने हमारे हाथ से रोजी रोटी छीन ली है।
जी। अब और क्या कहोगे आप इनको?
मैं तो ये चाहती हूँ भाई, हमारे जितने भी वर्कर हैं, जितने मतलब हम साथ हैं यूनियन के, हमें काम पे रखा जाए फिर से बगैर कुछ फीस के। हम फीस नहीं दे सकते, 15,000 की सैलरी में हम 25,000 रुपए कैसे देंगे?
क्या नाम है जी आपका?
निर्मला देवी।
अच्छा।
मनी माजरे काम करते थे सर, मनी माजरे ब्रांच में, LIC office.
Money Majra LIC में काम काम से निकाल दिया आपको?
हाँ जी। तो सफाई का, हाँ जी, हमने काम से निकाल दिया।
किसने निकाला आपको?
ठेकेदार ने।
क्या नाम है ठेकेदार का?
पंकज सिक्योरिटी।
हाँ जी, और क्या अब क्या कह रहे हैं वो, क्यों निकाल दिया है?
पैसे मांग रहे थे, पैसे की डिमांड थी।
पैसा?
हाँ जी।
ठीक है, कितना पैसा मांगा?
25,000।
25,000?
हाँ जी, 25,000 मांगे, हमारे पास पैसे नहीं थे तो हमारे को निकाला गया।
जी, अब फिर आप लोगों का क्या आगे का फैसला क्या है?
सर जी, हमें आगे का फैसला यही है, हमारा रोजगार मिला जाए सब।
इसके लिए आपने उच्च अधिकारियों से बात की?
नहीं सर।
नहीं, आपके और लोग गए होंगे यहाँ?
हाँ, जो सुपरवाइजर है सर हजरत, इन्हीं से बात की है तो हमारी
आपको कितने साल हो गए काम करते हुए?
वो तो कॉन्ट्रैक्ट में 10 साल हो गए सर।
10 साल से काम कर रहे हो, पक्का नहीं किया आपको?
नहीं सर।
अच्छा।
आपका LIC काटा है? LIC काट रहे हैं?
हाँ, PF SI काट।
PF काट।
PF वगैरह काट रहे हैं, लेकिन पक्का नहीं किया अभी तक?
नहीं।
हाँ जी मैडम, जो आपके साथ हुआ है उसके बारे में क्या कहोगे?
नमस्ते सर, मेरा नाम रिया है। मैं ठीक 7 साल हो गए मैं LIC में काम कर रही हूँ और मेरे को भी अचानक से इन्होंने जवाब दे दिया। मैं गेस्ट हाउस में हूँ, तो मतलब ना ही तो मेरे से वो आके मिला, बिना मिले बिना कुछ कहे मेरे को उन्होंने निकाल दिया बगैर किसी नोटिस के। मेरे को ये समझ में नहीं आया और ऊपर से ये सुनने में आया कि भी उन्होंने 25,000 रुपये हमसे मांगे हैं, मांग की है। जब आप सुपरवाइजर हो, कम से कम आके मिलो तो सही। केयर टेकर से मिलके वो चले गए। उस दिन मैं संडे की छुट्टी थी तो मैं आई नहीं थी, मेरे को कोई इन्फॉर्म नहीं मिला। बस मेरे को ये जवाब दिया गया कि कल से आपने काम पे नहीं आना है।
ठीक है, अभी आप काम पे जा रहे हो या नहीं?
काम पे नहीं जा रहे हैं। मैं LIC head office जा रही हूँ, जीवन प्रकाश बिल्डिंग के पास। हम रोज वहाँ पे चले जाते हैं, बैठे रहते हैं सुबह से लेकर शाम तक कि हमारा कुछ होगा। ना ही तो हमसे कोई मिलने आता है, ना ही हमारे से कोई बातचीत होती है। बस हम वहाँ बैठे रहते हैं बेवकूफ़ों की तरह। हमको 1 जनवरी को नए साल पे हमें ये तोहफा दिया है LIC वालों ने कि हमें बेघर कर दिया। हम रेंट पे रहते हैं, हम कहाँ से करेंगे ये सब, ये बताओ।
LIC के लिए आप क्या कहोगे लोगों को, जो लोग इतना इस पे भरोसा कर रहे हैं?
सर, क्या कर सकते हैं, अब इन लोगों ने हमारे साथ इतना बुरा कह दिया है, आगे से हम किसी को कहेंगे भी आप LIC करवाओ? हम तो नहीं रिक्वायरमेंट कर सकते भी आप लोग LIC करो, क्योंकि LIC वालों ने हमें धक्का दे दिया 1 जनवरी को, हमें घर से बेघर कर दिया।
मुझे तो लग रहा है जी एलआईसी में भी अब कोई सेफ नहीं है। हम लोग जो इनमें
ऐसा तो मुझे लगता ही नहीं है कि भई अब होगा कुछ। कोई भी पॉलिसी करानी बंद हो जाएगी, फिर एलआईसी बंद नहीं हो जाएगी? हम कहाँ जाएंगे? इन्होंने तो हमारे पेट पे लात मारी है।
मतलब जो अपने कर्मचारियों का सगा नहीं है, वो दूसरों का क्या होगा?
वो दूसरों का क्या होगा? उन्होंने हमारे हाथ से रोजी रोटी छीन ली है।
जी, जी, जी। अब और क्या कहोगे आप इनको?
मैं तो ये चाहती हूँ भाई, हमारे जितने भी वर्कर हैं, जितने मतलब हम साथ हैं यूनियन के, हमें काम पे रखा जाए फिर से बगैर कुछ फीस के। हम फीस नहीं दे सकते, 15,000 की सैलरी में हम 25,000 रुपए कैसे देंगे?
ठीक है।
10 साल मुझे वहाँ पे ड्यूटी करते हो गया। नाम मेरा ममता है। और देखो, क्या नाम है, उन्होंने मुझे कुछ नहीं पता था, उन्होंने एकदम शाम को मुझे निकाल दिया काम से। और उस दिन मेरे से बहुत ही काम कराया मैडम ने भी, कभी ये काम, कभी ये काम। और फिर मैंने बोला सर के पास, मैं रोती रोती गई, देखो सर, ये क्या कर दिया। उनको हमारे हाथ में कुछ नहीं है, हम क्या कर सकते हैं क्या, ये तो सारा ठेकेदार ही करेगा, उसकी जो कंपनी कहेगी वो वो ही करेगा। फिर मैं बहुत रोई वहाँ पे, मेरी किसी ने सुनवाई नहीं करी। फिर मैं रो के मैं घर आ गई। फिर किसी ने मुझे अभी तक भी फोन करके वहाँ पे बुलाया नहीं है सर। अब देखो मैं कहाँ जाऊँ, क्या करूँ। मियाँ बीबी हम दोनों एलआईसी में करते, 10,000 हमारी किस्त कटती मकान की, घर से बाहर दो बच्चे मेरे पढ़ रहे हैं। देखो मैं कहाँ जाऊँ, मैं क्या करूँ।
अभी इन्होंने बताया कि 25,000 की मांग की गई है, क्या वो सच
नहीं, मांग नहीं करी। मेरी बेटी पे फोन करा था, मेरा फोन मेरी बेटी पे रहता है। उन्होंने जो फोन करा मेरी बेटी पे, मेरी बेटी ने फोन उठाया, उनको मम्मी तो ड्यूटी पे है। उन्होंने बोला, उनको ड्यूटी तेरी मम्मी ड्यूटी नहीं करनी तेरी मम्मी को? उनको करनी है सर मेरी मम्मी को ड्यूटी। उनको उन्हें बोल देना कि सर का फोन आया था नए ठेकेदार का। बस ऐसे बोला उन्होंने, बाकी कुछ नहीं बोला। और
नहीं, नहीं, आपके साथ उनकी कोई पैसे की बात नहीं हुई?
मेरे साथ पैसे की बात
आपको नौकरी से क्या निकाला है?
उन्होंने निकाला ठेकेदार ने कि नहीं, अनीता नाम की सुबह लेडीज आ रही है ड्यूटी पे। मेरे जो मैनेजर है उन्होंने बताया कि मेरे हाथ में कुछ नहीं है।
ਸਾਰੇ ਦੇਸ਼ ਦੇ ਵਿੱਚ ਦਲਿਤਾਂ ਦੇ ਨਾਲ ਹੀ ਇਹ ਮਾੜਾ ਹਰਕਤ ਹੋ ਰਹੀ ਹੈ, ਬਾਕੀ ਕਿਸੇ ਨਾਲ ਨਹੀਂ ਹੋ ਰਹੀ। ਪੰਜਾਬ ਦੇ ਵਿੱਚ ਵੀ, ਸੈਂਟਰ ਦੇ ਵਿੱਚ ਵੀ ਦਲਿਤਾਂ ਨੂੰ ਜਿਹੜਾ ਵਾ ਨੌਕਰੀ ਤੋਂ ਕੱਢਿਆ ਜਾ ਰਿਹਾ, ਘਰਾਂ ਤੋਂ ਬੇਘਰ ਕਰ ਦਿੱਤਾ ਜਾ ਰਿਹਾ, ਔਰ ਤਾਂ ਕਿ ਇਹ ਲੋਕ ਜਿਹੜੇ ਨੇ ਪੜ੍ਹ ਲਿਖ ਨਾ ਸਕਣ ਤੇ ਸਾਡੇ ਬਰਾਬਰ ਨਾ ਆ ਸਕਣ। ਇਹ ਸਾਜ਼ਿਸ਼ ਸਾਰੇ ਦੇਸ਼ ਵਿੱਚ ਚੱਲ ਰਹੀ ਆ, ਪੰਜਾਬ ਵਿੱਚ ਵੀ ਤੇ ਸੈਂਟਰ ਵਿੱਚ।
ਤੁਹਾਨੂੰ ਠੇਕੇਦਾਰ ਨੇ ਨਿਕਾਲਿਆ?
हाँ जी।
तुम्हारी जगह दूसरे बंदे रख ले?
हाँ जी, अनीता नाम की लेडीज की उनको लिस्ट रख लिया।
तुम्हारी जगह और दूसरे बंदे, तुम्हारे कोई नोटिस नहीं मिला?
नहीं सर।
आप कितने दिनों आप नौकरी करते वहाँ?
10 साल हो गए सर।
10 साल हो गए?
हाँ जी।
तो कोई नोटिस नहीं मिला। आपको बोलते कल को काम नहीं हो।
नहीं।
क्या बोला ठेकेदार ने आपको? किसने बोला आपको?
मुझे उन्होंने ही बोला, मैनेजर ने, कि अनीता नाम की लेडीज आएगी क्या मुझे। हाँ।
ठेकेदार का मैनेजर जो?
जो एलआईसी का मैनेजर है जो।
ठीक है।
क्या कल ड्यूटी नहीं आना ऑफिस में।
ठीक है।